ਅਸੀਂ ਨਾ ਇਸ ਵੇਲੇ ਆਏ ਆ ਤਾਸ਼ ਪਿੰਡ ਮਕੌੜੇ ਪੱਤਨ ਤੋਂ ਪਾਰ, ਜਿਹੜੇ ਦਰਿਆ ਤੋਂ ਪਾਰ ਵਾਲੇ ਪਿੰਡ ਆ, ਔਰ ਇੱਥੇ ਆ ਕੇ ਹਾਲਾਤ ਵੇਖਿਆ ਕਿ ਦਰਿਆ ਨੇ ਸਾਰੀਆਂ ਜ਼ਮੀਨਾਂ 'ਚ ਰੇਤ ਚਾੜ੍ਹੀ ਪਈ ਆ। ਆਹ ਜਿਹੜੀਆਂ ਝੋਨੇ ਦੀਆਂ ਮੁੰਜਰਾਂ ਨੇ, ਇਹ ਲਗਭਗ ਨਿਸਰਿਆ ਪਿਆ ਪੂਰਾ ਤੇ ਦਾਣੇ ਇਹਨਾਂ 'ਚ ਬਣਨੇ ਸ਼ੁਰੂ ਹੋ ਚੁੱਕੇ ਸੀ, ਭਰ ਰਹੀਆਂ ਨੇ। ਹੁਣ ਕਿਤੇ ਵਿਰਲਾ ਵਿਰਲਾ ਨਾਮੋ ਨਿਸ਼ਾਨ ਝੋਨੇ ਦਾ ਲੱਭ ਰਿਹਾ ਵੀ ਇੱਥੇ ਝੋਨਾ ਸੀਗਾ। ਹਰ ਪਾਸੇ ਚਾਰ ਚਾਰ ਪੰਜ ਪੰਜ ਫੁੱਟ ਰੇਤ ਆ, ਥੋੜ੍ਹੀ ਉੱਚੀ ਜ਼ਮੀਨ ਆ। ਥੱਲੜੇ ਪਾਸੇ ਦਰਿਆ ਦੇ ਲਾਗੇ ਚੱਲ ਜਾਈਏ, ਦਸ ਦਸ ਬਾਰਾਂ ਫੁੱਟ ਜ਼ਮੀਨ ਆ, ਰੇਤ ਆ। ਜਿੰਨਾ ਵੀ ਪਿੱਛੇ ਆ ਸਾਰਾ, ਜਿੰਨੀ ਰੇਤ ਦਿਖਾਈ ਦੇ ਰਹੀ ਆ, ਬੇਹਿਸਾਬਾ ਸੰਘਣਾ ਇੱਥੇ ਸੌ ਸੌ ਕਿੱਲੇ ਦੇ ਲਾਗੇ ਛਾਗੇ ਜਿਹੜਾ ਆ ਉਹ ਬੂਟਾ ਲੱਗਾ ਹੋਇਆ ਸੀ ਪਪੂਲਰ ਦਾ। ਦੋ ਦੋ ਢਾਈ ਢਾਈ ਸਾਲ ਦੇ ਬੂਟਿਆਂ ਨੂੰ ਇਹਨਾਂ ਦੀ ਹੋ ਚੁੱਕੇ ਸੀ ਲੱਗਿਆ ਨੂੰ, ਤੇ ਸਾਰਾ ਕੁਝ ਪਾਣੀ ਨੇ ਜਿਹੜਾ ਆ ਉਹ ਤਹਿਸ ਨਹਿਸ ਕਰਤਾ ਹੈ, ਪੱਧਰਾ ਹੀ ਕਰਤਾ, ਸੁਹਾਗਾ ਮਾਰਤਾ। ਰੇਤ ਇੰਨੀ ਕੁ ਜ਼ਿਆਦਾ ਵੀ ਰਾਹ 'ਚ ਜਿਨ੍ਹਾਂ ਦੀ ਕਿਸੇ ਦੀ ਮੋਟਰਾਂ ਵੀ ਹੈਗੀਆਂ ਉਹ ਵੀ ਖਤਮ। ਦੋ ਤਿੰਨ ਇਦਾਂ ਦੇ ਘਰ ਆ ਜਿਹੜੇ ਵਿਚਾਰੇ ਖਲੋ ਕੇ ਉੱਤੇ ਦੱਸਦੇ ਵੀ ਇੱਥੇ ਸਾਡਾ ਘਰ ਹੁੰਦਾ ਸੀ, ਉਹ ਵੀ ਰੇਤ ਦੇ ਥੱਲੇ ਹੀ ਦੱਬਿਆ ਪਿਆ। ਸਰਕਾਰਾਂ ਨੇ ਕੀ ਦੇ ਦੇਣਾ ਇਹਨਾਂ ਨੂੰ? ਸਰਕਾਰਾਂ ਦੀ ਜੋ ਮਨਸ਼ਾ ਉਹ ਕੁਝ ਹੋਰ ਸੀ, ਉਹ ਪੂਰੀ ਹੋ ਗਈ ਆ। ਬਈ ਸਾਨੂੰ ਆਪ ਹੀ ਜੂਝਣਾ ਪੈਣਾ, ਆਪ ਹੀ ਲੜਨਾ ਪੈਣਾ ਤੇ ਪੰਜਾਬ ਨੂੰ ਪੰਜਾਬੀਆਂ ਦੇ ਨਾਲ ਤੇ ਬਾਹਰਲੇ ਸਾਡੇ ਐਨ ਆਰ I ਭਰਾਵਾਂ ਨੂੰ ਵੀ ਆਪਣੇ ਪੰਜਾਬ ਦੇ ਨਾਲ ਖਲੋਣਾ ਪੈਣਾ, ਕਿਉਂਕਿ ਸਰਕਾਰਾਂ ਦੀ ਮਨਸ਼ਾ ਇਹ ਹੈ ਕਿ ਪੰਜਾਬ ਨੂੰ ਖਤਮ ਕਰੋ। ਕਾਨੂੰਨ ਬਣਾਏ, ਮਾਰ ਕੇ ਵੇਖੇ, ਦੰਗੇ ਕਰਾਏ, ਸਾਰਾ ਕੁਝ ਕਰਾ ਲਿਆ, ਘੱਲੂਘਾਰੇ ਵੀ ਹੋਏ, ਚੁਰਾਸੀ ਵਰਗਾ ਜਿਹੜਾ ਦੰਗੇ ਸੀ ਉਹ ਵੀ ਆਪਾਂ ਝੱਲੇ, ਉਸ ਤੋਂ ਬਾਹਰ ਦਾ ਦੌਰ ਵੀ ਝੱਲਿਆ, ਅਠਾਸੀ ਦਾ ਹੜ੍ਹ ਵੀ ਆਇਆ, ਔਰ ਹੁਣ ਜਿਹੜੇ ਆ ਲਗਾਤਾਰ ਹਰ ਸਾਲ ਹੀ ਹੜ੍ਹ ਆ ਰਹੇ ਆ, ਕਿਉਂਕਿ ਉਸ ਤੋਂ ਪਹਿਲਾਂ ਕਾਲੇ ਕਾਨੂੰਨ ਆਏ ਜਿਹਦੇ ਅੱਗੇ ਤੁਸੀਂ ਡਟ ਕੇ ਖੜ੍ਹ ਗਏ, ਝੁਕਿਆ ਕੋਈ ਨਹੀਂ। ਬਾਕੀ ਸਾਰੀਆਂ ਸਟੇਟਾਂ 'ਚੋਂ ਲਗਭਗ ਕਿਤੇ ਨਾ ਕਿਤੇ ਥੋੜ੍ਹੀਆਂ ਢਿੱਲੀਆਂ ਅੰਦੋਲਨ ਦੇ ਵਿੱਚ ਸ਼ਾਮਲ ਸੀ, ਪਰ ਪੰਜਾਬ ਸਭ ਤੋਂ ਮੂਹਰੇ ਸੀ। ਹੁਣ ਪੰਜਾਬ ਨੂੰ ਮਾਰਨਾ ਕਿੱਦਾਂ ਸੀ? ਉਹ ਇਹ ਤਰੀਕਾ ਸੀਗਾ ਇੱਕ ਬੜਾ ਵਧੀਆ, ਲੋਕਾਂ ਨੂੰ ਲੱਗਿਆ ਵੀ ਕੁਦਰਤੀ ਆਫਤ ਆ, ਪਰ ਇਹ ਕੁਦਰਤੀ ਆਫਤਾਂ ਘੱਟ ਤੇ ਸਰਕਾਰਾਂ ਵੱਲੋਂ ਆਫਤਾਂ ਲਿਆਂਦੀਆਂ ਜ਼ਿਆਦੀਆਂ ਨੇ, ਤਾਂ ਹੀ ਤੇ ਕਰਕੇ ਹੁਣ ਤੱਕ ਕੋਈ ਪੁੱਛਣ ਨਹੀਂ ਆ ਰਿਹਾ। ਜੇਕਰ ਕੁਦਰਤੀ ਆਫਤ ਹੁੰਦੀ ਤੇ ਇਹਨਾਂ ਨੂੰ ਚੇਤਾ ਨਾ ਹੁੰਦਾ ਵੀ ਅਸੀਂ ਆਪਣੇ ਲੋਕਾਂ ਨੂੰ ਸਾਂਭਣਾ। ਚਲੋ ਅੱਗੇ ਦੇਖਦੇ ਹਾਂ। ਪੰਜਾਬ ਬਾਹਰ ਵਾਲੇ ਨੂੰ ਕਵਾਂਗਾ ਵੀ ਆਪਣੇ ਪੰਜਾਬੀਆਂ ਨਾਲ ਖੜੋ, ਇਹਨਾਂ ਦੀ ਮਦਦ ਕਰੋ ਠੋਕ ਕੇ, ਜਿਨ੍ਹਾਂ ਨੇ ਵੀਹ ਵੀਹ ਸਿਲ ਲਾ ਕੇ ਮਿਹਨਤਾਂ ਕਰਕੇ ਜ਼ਮੀਨਾਂ 'ਚ ਆਪਣੇ ਘਰ ਡੰਗਰ ਪਸ਼ੂ ਬਣਾਏ ਸੀ, ਪਰਿਵਾਰ ਨੂੰ ਚਲਾ ਰਹੇ, ਹੁਣ ਸਾਰਾ ਕੁਝ ਖਤਮ ਹੋਇਆ ਪਿਆ। ਪੰਜਾਬ ਨੂੰ ਲੋੜ ਹੈ ਅੱਜ ਆਪਣੇ ਐਨ ਆਰ I ਭਰਾਵਾਂ ਦੀ, ਜਿਹੜੇ ਬਾਹਰ ਜਾ ਕੇ ਮਿਹਨਤਾਂ ਕੀਤੇ, ਜਿਨ੍ਹਾਂ ਨੇ ਝੰਡੇ ਗੱਡੇ ਆ, ਤੇ ਮਾਣ ਹੁੰਦਾ ਆ ਜਦੋਂ ਬਾਹਰ ਵਾਲੇ ਕਿਤੇ ਬਾਂਹ ਫੜਦੇ ਆਪਣੇ ਪੰਜਾਬੀ ਦੀ। ਇਹੋ ਹੀ ਆਸ ਨਾਲ ਅੱਗੇ ਵੀ ਜਿਹੜਾ ਆ ਉਹ ਇੱਕ ਦੂਜੇ ਭਰਾਵਾਂ ਨਾਲ ਅਸੀਂ ਖੜੇ ਰਹੀਏ। ਧੰਨਵਾਦ।